ਦਾ ਜਾਪ ਹੋ ਰਿਹਾ ਹੈ। ਐਨ ਬਾਰਡਰ ਤੇ ਬੈਠੇ ਹੋਏ ਨੇ ਵੀਰ ਤੇ ਸਤਿਨਾਮੁ ਵਾਹਿਗੁਰੂ ਦਾ ਜਾਪ ਚੱਲ ਰਿਹਾ ਹੈ।
ਵਾਹਿਗੁਰੂ, ਸਤਿਨਾਮੁ ਵਾਹਿਗੁਰੂ,
ਸਤਿਨਾਮੁ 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 ਵਾਹਿਗੁਰੂ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਸਤਿਨਾਮੁ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਇਹ ਸਾਰੇ ਕਿਸਾਨ ਵੀਰ ਜਾਪ ਕਰ ਰਹੇ ਆ ਔਰ ਦੂਸਰੇ ਪਾਸੇ ਹਰਿਆਣੇ ਦਾ ਪ੍ਰਸ਼ਾਸਨ ਜਿਉਂ ਦਾ ਤਿਉਂ ਡਟਿਆ ਹੋਇਆ ਹੈ, ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਉਧਰ ਵੀ ਸਖਤ ਪਹਿਰੇ ਡਿਊਟੀ ਤੇ ਲੱਗੇ ਹੋਏ ਨੇ। ਪਰ ਇੱਧਰ ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਦਿਖਾਉਣੀ ਚਾਹਾਂਗਾ ਕਿ ਪੂਰੇ ਜਾਬਤੇ ਦੇ ਵਿੱਚ ਹੈ ਸਾਡੇ ਕਿਸਾਨ ਵੀਰ। ਇਹ ਇਹਨਾਂ ਨੇ ਇੱਕ ਕਹਿ ਦਈਏ ਕਿ ਬੈਰੀਅਰ ਲਾਇਆ ਹੋਇਆ ਹੈ, ਇੱਕ ਤਾਰ ਵਿਛਾਈ ਹੋਈ ਹੈ ਕਿ ਇਹਦੋਂ ਅੱਗੇ ਨਹੀਂ ਆਉਣਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਵੀ ਦਿਖਾ ਦਿਓ। ਇੱਧਰ ਵੀ ਕਿਸਾਨ ਵੀਰ ਇੱਕ ਜਾਬਤੇ ਦੇ ਵਿੱਚ ਹੈ, ਇੱਕ ਤਾਰ ਵਿਛਾਈ ਗਈ ਹੈ ਕਿ ਇਸ ਤਾਰ ਤੋਂ ਪਾਰ ਤੁਸੀਂ ਨਹੀਂ ਆਉਣਾ, ਪੂਰਾ ਆਪਣਾ ਜਾਬਤੇ ਦੇ ਵਿੱਚ ਰਹਿਣਾ ਹੈ। ਤਾਂ ਇਸੇ ਤਰੀਕੇ ਦੇ ਨਾਲ ਕਿਸਾਨ ਜਿਹੜੇ ਆ ਜਾਬਤੇ ਦੇ ਵਿੱਚ ਲੱਗੇ ਹੋਏ ਆ ਤੇ ਸਤਿਨਾਮੁ ਵਾਹਿਗੁਰੂ ਦਾ ਜਾਪ ਜਿਹੜਾ ਉਹ ਕਰ ਰਹੇ ਆ ਬਿਲਕੁਲ। ਔਰ ਅੱਜ ਦੀ ਮੀਟਿੰਗ ਦਾ ਕਿਹਾ ਜਾ ਰਿਹਾ ਕਿ ਅੱਜ ਦੀ ਮੀਟਿੰਗ ਦਾ ਸਿੱਟਾ ਦੇਖਾਂਗੇ ਕਿ ਕੀ ਸਿੱਟਾ ਨਿਕਲਦਾ ਹੈ, ਕਿਉਂਕਿ ਅੱਜ ਕੇਂਦਰ ਦੇ ਨਾਲ ਦੁਬਾਰਾ ਮੀਟਿੰਗ ਹੋਣੀ ਹੈ। ਮੀਟਿੰਗ ਦੇ ਬਾਅਦ ਦੇ ਵਿੱਚ ਅੱਜ ਫਾਈਨਲ ਜਿਹੜਾ ਉਹ ਇਹ ਆਸਾਂ ਲਾਈਆਂ ਜਾ ਰਹੀਆਂ ਨੇ ਕਿ ਕੋਈ ਨਾ ਕੋਈ ਫਾਈਨਲ ਡਿਸੀਜਨ ਲਿਆ ਜਾ ਸਕਦਾ ਹੈ।